ਹੈਲੋ, ਹਾਂਜੀ, ਸਾਰੇ ਫਰੈਂਡ ਨੂੰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਦੋ ਆਪਾਂ ਤੁਹਾਨੂੰ ਨੁਸਖੇ ਵੀ ਦੱਸਾਂਗੇ ਜਿਹੜੇ ਕਿ ਤੁਸੀਂ ਯੂਜ਼ ਕਰਕੇ ਹੈ ਨਾ ਆਪਣੇ ਡੇਲੀ ਰੂਟੀਨ ਦੇ ਵਿੱਚ ਉਹਨਾਂ ਨੂੰ ਯੂਜ਼ ਕਰ ਸਕਦੇ ਹੋ, ਤੁਹਾਨੂੰ ਬਹੁਤ ਹੀ ਉਹਨਾਂ ਦਾ ਬੈਨੀਫਿਟ ਹੋਊਗਾ। ਉਹ ਆਪਣੀਆਂ ਸਿਰਫ ਘਰ ਦੀਆਂ ਬੇਸਿਕ ਚੀਜ਼ਾਂ ਹੀ ਨੇ। ਤੁਹਾਨੂੰ ਪਤਾ ਹੀ ਹੈ ਵੀ ਜਦੋਂ ਵੀ ਆਪਾਂ ਹੈ ਨਾ ਕੋਈ ਚੀਜ਼ ਦੱਸਦੇ ਹਾਂ ਤਾਂ ਘਰ ਦੀਆਂ ਬੇਸਿਕ ਚੀਜ਼ਾਂ ਤੋਂ ਹੀ ਦੱਸਦੇ ਹਾਂ। ਗੱਲਾਂ ਛੋਟੀਆਂ ਹੁੰਦੀਆਂ ਨੇ, ਪਰ ਅਗਰ ਤੁਸੀਂ ਉਹਨਾਂ ਨੂੰ ਯੂਜ਼ ਕਰੋਗੇ ਤਾਂ ਉਹ ਤੁਹਾਡੇ ਵਾਸਤੇ ਬਹੁਤ ਫਾਇਦਾ ਦੇ ਸਕਦੀਆਂ ਨੇ। ਤੇ ਸਭ ਤੋਂ ਪਹਿਲਾਂ ਆਪਾਂ ਅੱਜ ਗੱਲ ਕਰਾਂਗੇ ਕਿ ਸਰ੍ਹੋਂ ਦਾ ਤੇਲ, ਕਿਉਂਕਿ ਦੇਖੋ ਮੈਂ ਹਰ ਵਾਰ ਆਪਣੀ ਵੀਡੀਓ ਦੇ ਵਿੱਚ ਤੁਹਾਨੂੰ ਖਾਣੇ ਦੇ ਵਿੱਚ ਵੀ ਇਹੀ ਕਹਿੰਦੀ ਹੁੰਦੀ ਹਾਂ ਵੀ ਜਦੋਂ ਤੁਸੀਂ ਖਾਣਾ ਬਣਾਉਂਦੇ ਹੋ ਤਾਂ ਆਪਣੀ ਕਿਚਨ ਦੇ ਵਿੱਚੋਂ ਤੁਸੀਂ ਤਿੰਨ ਚੀਜ਼ਾਂ ਨੂੰ ਹੈ ਨਾ ਬਾਹਰ ਕੱਢ ਦੋਗੇ ਤਾਂ ਅੱਧੀਆਂ ਬਿਮਾਰੀਆਂ ਤਾਂ ਵੈਸੇ ਹੀ ਬਾਹਰ ਨਿਕਲ ਜਾਣਗੀਆਂ। ਇੱਕ ਤਾਂ ਦੇਖੋ ਆਪਾਂ ਜਿਹੜੇ ਐਲੂਮੀਨੀਅਮ ਦੇ ਬਰਤਨ ਯੂਜ਼ ਕਰਦੇ ਹਾਂ, ਦੂਸਰਾ ਆਪਾਂ ਰਿਫਾਇੰਡ ਆਇਲ ਯੂਜ਼ ਕਰਦੇ ਹਾਂ, ਅਤੇ ਤੀਸਰਾ ਆਪਾਂ ਜਿਹੜਾ ਟਾਟਾ ਦਾ ਨਮਕ। ਟਾਟਾ ਦੇ ਨਮਕ ਦੀ ਜਗ੍ਹਾ ਤੁਸੀਂ ਸੇਂਧਾ ਨਮਕ ਯੂਜ਼ ਕਰੋ ਅਤੇ ਤੇਲ ਦੀ ਜਾਂ ਮਤਲਬ ਕਿ ਜਿਹੜਾ ਡਾਲਡਾ ਜਾਂ ਰਿਫਾਇੰਡ ਕੋਈ ਵੀ ਆਇਲ ਤੁਸੀਂ ਯੂਜ਼ ਕਰਦੇ, ਦੇਖੋ ਕਿੰਨੇ ਉਹਨਾਂ ਦੇ ਵਿੱਚ ਕੈਮੀਕਲ ਆ ਰਹੇ ਨੇ। ਤਾਂ ਤੁਸੀਂ ਸਰ੍ਹੋਂ ਦਾ ਤੇਲ ਯੂਜ਼ ਕਰੋ। ਸਰ੍ਹੋਂ ਦਾ ਤੇਲ ਵੀ ਕੋਸ਼ਿਸ਼ ਕਰੋ ਵੀ ਤੁਸੀਂ ਨਾ ਘਰ ਵਿੱਚ ਕਢਵਾ ਕੇ, ਜਿੱਦਾਂ ਕਿ ਤੁਸੀਂ ਸਰ੍ਹੋਂ ਖਰੀਦ ਲਓ ਨਾ, ਉਹ ਤੋਂ ਕਢਵਾ ਕੇ ਯੂਜ਼ ਕਰੋ ਤਾਂ ਬਹੁਤ ਜ਼ਿਆਦਾ ਬੈਨੀਫਿਟ ਹੈ। ਕਿਉਂਕਿ ਤੁਸੀਂ ਇਹ ਨਾ ਕਿਸੇ ਵੀ ਚੀਜ਼ ਨੂੰ ਲੈ ਲਓ, ਅੱਜ ਕੱਲ੍ਹ ਤੁਸੀਂ ਮਾਰਕੀਟ ਦੇ ਵਿੱਚ ਦੇਖ ਹੀ ਰਹੇ ਹੋ ਵੀ ਹਰ ਇੱਕ ਚੀਜ਼ ਨਾ ਮਿਲਾਵਟੀ ਆਉਣ ਲੱਗ ਗਈ ਹੈ, ਜਿਹੜੀ ਕਿ ਆਪਣੇ ਸਰੀਰ ਵਾਸਤੇ ਨਾਲ ਖਿਲਵਾੜ ਕੀਤਾ ਜਾਂਦਾ ਸਿਰਫ ਪੈਸੇ ਲਈ। ਅਤੇ ਜਿਹੜੇ ਇਹ ਸਰ੍ਹੋਂ ਦਾ ਤੇਲ ਹੈ ਨਾ, ਇਹਦੇ ਇੰਨੇ ਜ਼ਿਆਦਾ ਫਾਇਦੇ ਨੇਗੇ ਕਿ ਤੁਸੀਂ ਖੁਦ ਵੀ ਹੈਰਾਨ ਰਹਿ ਜਾਓਗੇ। ਪਹਿਲਾਂ ਇਸ ਸਮੇਂ ਦੇ ਵਿੱਚ ਹੈ ਨਾ ਜਿਹੜੇ ਬਜ਼ੁਰਗ ਹੁੰਦੇ ਸੀਗੇ, ਉਹ ਹੁਣ ਵੀ ਆਪਣੇ ਨਾਲੋਂ ਜ਼ਿਆਦਾ ਨਾ ਉਹਨਾਂ ਦੇ ਵਿੱਚ ਤਾਕਤ ਹੈਗੀ, ਹੁਣ ਵੀ ਆਪਣੇ ਨਾਲੋਂ ਜ਼ਿਆਦਾ ਉਹ ਕੰਮ ਕਰ ਸਕਦੇ ਨੇ, ਜ਼ਿਆਦਾ ਉਹਨਾਂ ਦੇ ਹੱਡ ਗੋਡੇ ਆਪਣੇ ਨਾਲੋਂ ਤੰਦਰੁਸਤ ਨੇ। ਆਪਾਂ ਨਾ ਸਾਰੇ ਹੋ ਜਾਂ ਸਭ ਤੋਂ ਮੇਨ ਚੀਜ਼ਾਂ ਤਾਂ ਇਹ ਹੋ ਗਈਆਂ, ਕਿਉਂਕਿ ਆਪਾਂ ਸੁੱਖ ਸੁਵਿਧਾ ਵੀ ਇੰਨੀ ਯੂਜ਼ ਕਰਨ ਲੱਗ ਗਏ ਕਿ ਆਪਾਂ ਹੈ ਨਾ ਕੰਮ ਕਰਕੇ ਵੀ ਰਾਜੀ ਨਹੀਂ, ਸਿਰਫ ਏ ਸੀ ਦੇ ਵਿੱਚ ਅੰਦਰ ਰਹਿਣਾ। ਸਾਰੀਆਂ ਬਿਮਾਰੀਆਂ ਦਾ ਕਾਰਨ ਹੀ ਮੇਨ ਇੱਥੋਂ ਸ਼ੁਰੂ ਹੋ ਜਾਂਦਾ। ਅਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂਗੀ, ਅਗਰ ਤੁਹਾਡੇ ਨਾ ਦੰਦਾਂ ਦੇ ਵਿੱਚ ਜਿੱਦਾਂ ਕਿ ਆਪਣੇ ਅਕਸਰ ਹੀ ਹੁੰਦੀ ਰਹਿੰਦੀ ਹੈ ਨਾ, ਕਿਸੇ ਦੇ ਜਾੜ ਦਰਦ ਹੋਣ ਲੱਗ ਜਾਂਦੀ ਹੈ, ਜਾਂ ਆਪਣੇ ਜਿਹੜੇ ਨਸੂੜੇ ਹੁੰਦੇ ਨੇ, ਆਪਾਂ ਕਹਿੰਦੇ ਹਾਂ ਬੁੱਟ ਫੁੱਲ ਜਾਂਦੇ ਹੈਗੇ, ਜਾਂ ਆਪਣੇ ਦੰਦਾਂ ਜਾੜਾਂ ਦੇ ਵਿੱਚ ਪੀਕ ਵਗੈਰਾ ਪੈ ਜਾਂਦੀ ਹੈ, ਉਹਦੇ ਵਾਸਤੇ ਵੀ ਜਿਹੜਾ ਸਰ੍ਹੋਂ ਦਾ ਤੇਲ ਹੈ, ਸਿਰਫ ਇਕੱਲਾ ਸਰ੍ਹੋਂ ਦਾ ਤੇਲ ਬਹੁਤ ਜ਼ਿਆਦਾ ਬੈਨੀਫਿਟ ਹੈਗਾ। ਸਰ੍ਹੋਂ ਦੇ ਤੇਲ ਦਾ ਨਾ ਤੁਸੀਂ ਇੱਕ ਰੂਈ ਲੈ ਲੈਣੀ ਹੈ, ਕਾਟਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਨੂੰ ਲਗਾ ਕੇ ਨਾ ਜਿੱਥੇ ਵੀ ਤੁਹਾਡੇ ਪੇਨ ਹੈਗੀ ਤਾਂ ਤੁਸੀਂ ਉਸ ਜਗ੍ਹਾ 'ਤੇ ਲਗਾ ਲਓ ਉਹਨੂੰ, ਦੋ ਚਾਰ ਮਿੰਟ ਰੱਖੋ। ਉਹਦੇ ਉੱਪਰ ਦੀ ਤੁਸੀਂ ਨੇ ਪਾਣੀ ਵਗੈਰਾ ਕੁਛ ਨਹੀਂ ਪੀਣਾ ਹੈਗਾ। ਦੋ ਚਾਰ ਮਿੰਟ, ਪੰਜ ਮਿੰਟ ਲਗਾ ਲਓ ਤੁਸੀਂ, ਪੰਜ ਮਿੰਟ ਰੱਖੋ।
ਇੱਕ ਕਾਟਨ ਲੈ ਕੇ ਬਸ ਸਰ੍ਹੋਂ ਦੇ ਤੇਲ ਦੇ ਵਿੱਚ ਡਿਪ ਕਰਨੀ ਹੈ। ਕਿਤੇ ਵੀ ਤੁਹਾਡੇ ਦੰਦ ਦੇ ਵਿੱਚ ਨਾ ਦਰਦ ਹੈਗਾ ਜਾਂ ਤੁਹਾਡੇ ਮਸੂੜਿਆਂ ਦੇ ਵਿੱਚ ਦਰਦ ਹੈਗਾ, ਤਾਂ ਤੁਸੀਂ ਉਹਦੇ ਉੱਪਰ ਚੰਗੇ ਤਰੀਕੇ ਨਾਲ ਲਗਾ ਲਓ। ਬਸ ਪੰਜ ਮਿੰਟ ਤੁਸੀਂ ਆਪਣੇ ਮੂੰਹ ਨੂੰ ਬੰਦ ਰੱਖਿਓ ਲਗਾ ਕੇ। ਪੰਜ ਮਿੰਟਾਂ ਦੇ ਅੰਦਰ ਅੰਦਰ ਹੀ ਤੁਹਾਡਾ ਨਾ ਚਾਹੇ ਜਿੰਨਾ ਮਰਜ਼ੀ ਦਰਦ ਹੈ ਉਹ ਬੰਦ ਹੋ ਜਾਊਗਾ। ਇੱਕ ਵਾਰੀ ਇਹਨੂੰ ਜ਼ਰੂਰ ਤੁਸੀਂ ਟਰਾਈ ਕਰਕੇ ਦੇਖਣਾ। ਤੇ ਦੂਸਰਾ ਹੈ ਨਾ, ਅੱਜ ਕੱਲ੍ਹ ਫੈਟੀ ਲੀਵਰ ਦੇਖੋ ਆਮ ਹੀ ਹੋ ਰਿਹਾ, ਜਾਂ ਆਪਣੇ ਪੇਟ ਦੀਆਂ ਬਿਮਾਰੀਆਂ ਨੇ, ਹਰ ਇੱਕ ਨੂੰ ਅੱਜ ਕੱਲ੍ਹ ਪੇਟ ਦੀਆਂ ਬਿਮਾਰੀਆਂ ਬਹੁਤ ਜ਼ਿਆਦਾ ਘੇਰ ਰੱਖਿਆ ਹੈਗਾ। ਦੇਖੋ, ਜਿਹੜੇ ਮੈਂ ਤੁਹਾਨੂੰ ਇਹ ਕੋਈ ਵੀ ਚੀਜ਼ ਦੱਸੂੰਗੀ, ਤੁਸੀਂ ਇਹਨੂੰ ਸਰਚ ਕਰਕੇ ਦੇਖ ਸਕਦੇ ਹੋ। ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਹਾਂ ਸਰ੍ਹੋਂ ਦੇ ਤੇਲ ਦਾ ਇਹ ਫਾਇਦਾ ਹੈਗਾ ਜਾਂ ਨਹੀਂ ਹੈਗਾ। ਤਾਂ ਤੁਸੀਂ ਨੇ ਕੀ ਕਰਨਾ, ਜਿਨ੍ਹਾਂ ਨੂੰ ਵੀ ਪੇਟ ਦੀ ਕੋਈ ਪ੍ਰੋਬਲਮ ਹੈ, ਜਿੱਦਾਂ ਕਿ ਆਪਾਂ ਨੂੰ ਲੀ ਲੀਵਰ ਦੀ ਕੋਈ ਪ੍ਰੋਬਲਮ ਹੈ, ਫੈਟੀ ਲੀਵਰ ਹੈ, ਜਾਂ ਆਪਾਂ ਨੂੰ ਪੇਟ ਦਾ ਹੈ ਨਾ ਆਪਾਂ ਨੂੰ ਭਾਰੀਪਨ ਵਗੈਰਾ ਰਹਿੰਦਾ, ਜਾਂ ਕੋਈ ਵੀ ਬਿਮਾਰੀ ਆਪਾਂ ਨੂੰ ਲੱਗਦਾ ਵੀ ਪਤਾ ਨਹੀਂ ਲੱਗਦਾ ਨਾ, ਪਰ ਪੇਟ ਦੇ ਵਿੱਚ ਕੋਈ ਕੋਈ ਇਨਫੈਕਸ਼ਨ ਕੁਛ ਨਾ ਕੁਛ ਜ਼ਰੂਰ ਹੈਗੀ ਆ। ਕਿਉਂਕਿ ਜਿਹੜੀ ਆਪਣੀ ਜੀਭ ਹੈਗੀ ਨਾ, ਦੇਖੋ ਆਪਾਂ ਨਮਕ ਮਿਰਚ ਕੁਛ ਵੀ ਖਾਂਦੇ ਹਾਂ, ਮਿੱਠਾ ਖਾਂਦੇ ਹਾਂ, ਨਮਕ ਖਾਂਦੇ ਹਾਂ, ਹੈ ਨਾ, ਕੁਛ ਵੀ ਖਾਂਦੇ ਹਾਂ, ਤਾਂ ਆਪਾਂ ਨੂੰ ਅੰਦਰੋਂ ਤਾਂ ਨਹੀਂ ਪਤਾ ਲੱਗਦਾ, ਸਿਰਫ ਆਪਣੀ ਜੀਭ ਹੈ ਜਿਹੜੀ ਇਹੀ ਦੱਸਦੀ ਹੈ ਆਪਾਂ ਨੂੰ ਵੀ ਕਿੱਥੋਂ ਨਮਕ ਹੈ, ਕਿੱਥੇ ਮਿੱਠਾ ਹੈ, ਕੀ ਹੈ ਕੀ ਵਗੈਰਾ। ਤੇ ਸਾਰੀਆਂ ਬਿਮਾਰੀਆਂ ਨੂੰ ਖਤਮ ਕਰਨ ਵਾਲੀ ਵੀ ਜੀਭ ਹੈ ਤੇ ਸਾਰੀਆਂ ਬਿਮਾਰੀਆਂ ਨੂੰ ਲਗਾਉਣ ਵਾਲੀ ਵੀ ਇਹੀ ਹੈ। ਤਾਂ ਤੁਸੀਂ ਕੀ ਕਰਨਾ, ਸਰ੍ਹੋਂ ਦੇ ਤੇਲ ਦਾ ਇੱਕ ਚਮਚਾ ਲੈ ਲੈਣਾ ਇਸ ਤਰੀਕੇ ਨਾਲ, ਪਰ ਇਹ ਹੋਵੇ ਵੀ ਸਰ੍ਹੋਂ ਦਾ ਤੇਲ ਸ਼ੁੱਧ ਹੋਵੇ, ਕਿਉਂਕਿ ਜੇ ਤੁਸੀਂ ਮਾਰਕੀਟ ਦੇ ਵਿੱਚੋਂ ਇੱਦਾਂ ਹੀ ਖਰੀਦ ਲਓਗੇ ਨਾ ਤਾਂ ਕੈਮੀਕਲ ਵਾਲਾ ਵੀ ਮਿਲ ਸਕਦਾ, ਮੈਂ ਫਿਰ ਕੁਛ ਨਹੀਂ ਕਹਿ ਸਕਦੀ ਤੁਹਾਨੂੰ। ਸ਼ੁੱਧ ਤੇਲ ਸਰ੍ਹੋਂ ਦਾ ਇੱਕ ਚਮਚਾ ਲੈ ਲੈਣਾ, ਉਹਨੂੰ ਤੁਸੀਂ ਨੇ ਆਪਣੇ ਮੂੰਹ ਦੇ ਵਿੱਚ ਇਸ ਤਰੀਕੇ ਨਾਲ ਘੁੱਟ ਭਰ ਲੈਣੀ ਹੈ, ਜਿੱਦਾਂ ਕਿ ਆਪਾਂ ਪਾਣੀ ਦੀ ਘੁੱਟ ਭਰ ਲੈਂਦੇ ਹਾਂ। ਘੁੱਟ ਭਰ ਕੇ ਉਹਨੂੰ ਥੋੜ੍ਹਾ ਬਹੁਤਾ ਜਿੱਦਾਂ ਆਪਾਂ ਗਰਾਰਾ ਕਰ ਲੈਂਦੇ ਹਾਂ, ਆਪਾਂ ਮੋਰਨਿੰਗ ਟਾਈਮ ਉੱਠ ਕੇ ਕਰਦੇ ਹਾਂ ਨਾ ਮੂੰਹ ਦੇ ਵਿੱਚ, ਜਾਂ ਬਰੱਸ਼ ਕਰਕੇ ਕਰਦੇ ਹਾਂ, ਤਾਂ ਉੱਦਾਂ ਤੁਸੀਂ ਆਪਣੇ ਮੂੰਹ ਦੇ ਵਿੱਚ ਹੀ ਰੱਖਣਾ, ਅੰਦਰ ਨਹੀਂ ਲੰਘਾਉਣਾ, ਮੂੰਹ ਦੇ ਵਿੱਚ ਹੀ ਰੱਖਣਾ। ਮੂੰਹ ਦੇ ਵਿੱਚ ਇਹਨੂੰ ਇੱਦਾਂ ਹੀ ਕਰਦੇ ਰਹਿਣਾ, ਬਾਅਦ ਦੇ ਵਿੱਚ ਇਹਨੂੰ ਤੁਸੀਂ ਨੇ ਬਾਹਰ ਸੁੱਟ ਦੇਣਾ ਹੈਗਾ। ਘੱਟੋ ਘੱਟ ਕੋਸ਼ਿਸ਼ ਕਰਿਓ ਵੀ ਚਾਰ ਪੰਜ ਮਿੰਟ ਤੁਸੀਂ ਇਹਨੂੰ ਰੱਖ ਸਕੋ, ਅਗਰ ਨਹੀਂ ਰੱਖ ਸਕਦੇ ਤਾਂ ਘੱਟ ਟਾਈਮ ਰੱਖ ਲਿਓ, ਕਿਉਂਕਿ ਸਰ੍ਹੋਂ ਦੇ ਤੇਲ ਤੋਂ ਕਈ ਵਾਰੀ ਨਾ ਕਿਸੇ ਨੂੰ ਕਿਸੇ ਨੂੰ ਅਲਕਤ ਜਿਹੀ ਆਉਣ ਲੱਗ ਜਾਂਦੀ ਵੀ ਕੀ ਹੈ ਇਹ। ਤਾਂ ਤੁਸੀਂ ਇਹਨੂੰ ਰੱਖ ਕੇ ਫਿਰ ਇਸ ਤੋਂ ਬਾਅਦ ਇਹਨੂੰ ਮਲ ਕੇ ਬਾਹਰ ਸੁੱਟ ਦੇਣਾ, ਫਿਰ ਕੁਰਲੀ ਨਹੀਂ ਕਰਨੀ। ਕਮ ਸੇ ਕਮ ਅੱਧਾ ਘੰਟਾ ਤੁਸੀਂ ਨਾ ਕੁਛ ਖਾਣਾ ਤੇ ਨਾ ਕੋਈ ਕੁਰਲੀ ਵਗੈਰਾ ਕਰਨੀ ਹੈ। ਤੁਸੀਂ ਨਾ ਲਗਾਤਾਰ ਇਸ ਤਰੀਕੇ ਨਾਲ ਦਸ ਪੰਦਰਾਂ ਦਿਨ ਕਰਕੇ ਦੇਖਿਓ, ਤੁਸੀਂ ਖੁਦ ਹੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸੋਗੇ ਵੀ ਤੁਹਾਨੂੰ ਕਿੰਨਾ ਕੁ ਫਾਇਦਾ ਹੋਇਆ ਹੈਗਾ। ਤੇ ਦੋ ਗੱਲਾਂ ਦੇਖੋ ਇਹ ਹੋ ਗਈਆਂ, ਸਿਰਫ ਇਹ ਸਰ੍ਹੋਂ ਦਾ ਤੇਲ ਹੀ ਹੈ, ਹੋਰ ਮੈਂ ਦੇਖੋ ਤੁਹਾਨੂੰ ਮਾਰਕੀਟ ਦੇ ਵਿੱਚੋਂ ਕੁਛ ਵੀ ਲੈ ਕੇ ਆਉਣ ਨੂੰ ਨਹੀਂ ਕਹਿ ਰਹੀ ਹੈਗੀ, ਨਾ ਮੈਂ ਤੁਹਾਨੂੰ ਕੁਛ ਬਣਾ ਕੇ ਦਿਖਾ ਰਹੀ ਹਾਂ ਵੀ ਹਾਂ ਇੱਦਾਂ ਇੱਦਾਂ ਕਰੋ। ਤੁਸੀਂ ਸਰਚ ਕਰਕੇ ਵੀ ਦੇਖ ਸਕਦੇ ਹੋ, ਕਿਉਂਕਿ ਮੈਂ ਪਹਿਲਾਂ ਤੁਹਾਨੂੰ ਕਿਹਾ ਹੈਗਾ। ਤੇ ਤੀਸਰੀ ਗੱਲ, ਜੋ ਕਿਸੇ ਦੇ ਵੀ ਹੈ ਨਾ ਜਿੱਦਾਂ ਆਪਣੇ ਕੂਹਣੀਆਂ ਗੋਡੇ ਦਰਦ ਕਰਦੇ ਨੇ, ਕਿਉਂਕਿ ਕਈ ਵੀਰ ਨਾ ਮੈਨੂੰ ਕਈ ਵਾਰੀ ਦੱਸਦੇ ਹੁੰਦੇ ਨੇ ਵੀ ਸਾਡੇ ਗੋਡੇ ਬਹੁਤ ਦੁਖਦੇ ਨੇ, ਸਾਥੋਂ ਉੱਠਿਆ ਨਹੀਂ ਜਾਂਦਾ। ਤਾਂ ਦੇ ਹੈ ਨਾ ਗੋਡੇ ਦਰਦ ਕਰਦੇ ਆ ਜਾਂ ਕੂਹਣੀਆਂ ਵਗੈਰਾ, ਜਾਂ ਆਪਣੀ ਬੈਕ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਵੀ ਆਪਾਂ ਸਰਵਾਈਕਲ ਹੋ ਗਿਆ ਨਾ, ਜਾਂ ਆਪਣੀ ਗਰਦਨ ਵਗੈਰਾ ਅਕੜ ਜਾਂਦੀ ਹੈਗੀ, ਤਾਂ ਉਹਦੇ ਵਾਸਤੇ ਨਾ ਇਹ ਬਹੁਤ ਹੀ ਬੈਨੀਫਿਟ ਹੈਗਾ। ਤੁਸੀਂ ਜ਼ਰੂਰ ਟਰਾਈ ਕਰਕੇ ਦੇਖਣਾ, ਤੁਹਾਨੂੰ ਪਹਿਲੇ ਦਿਨ ਹੀ ਇਹਦਾ ਕਿੰਨਾ ਫਰਕ ਪਏਗਾ।
ਕੋਸ਼ਿਸ਼ ਕਰਿਓ ਕਿ ਤੁਹਾਨੂੰ ਜਿਹੜੀ ਸਰ੍ਹੋਂ ਦੀ ਖਲ ਹੁੰਦੀ ਹੈ, ਵੈਸੇ ਪਿੰਡਾਂ ਵਾਲਿਆਂ ਕੋਲੇ ਤਾਂ ਉਹ ਆਮ ਹੁੰਦੀ ਹੈ ਨਾ, ਸ਼ਹਿਰਾਂ ਵਾਲਿਆਂ ਨੂੰ ਤੁਹਾਨੂੰ ਮਾਰਕੀਟ ਦੇ ਵਿੱਚੋਂ ਲੈ ਕੇ ਆਉਣੀ ਪਊਗੀ, ਕਿਸੇ ਪਸਾਰੀ ਤੋਂ ਵੀ ਲਿਆ ਸਕਦੇ ਹੋ, ਅਦਰਵਾਈਜ਼ ਜਿੱਦਾਂ ਕਿ ਜਿਹੜੇ ਡੰਗਰ ਪਸ਼ੂਆਂ ਦੀ ਹੈ ਨਾ ਉਹ ਰੱਖਦੇ ਆ, ਖਲ ਫੀਡ ਰੱਖਦੇ, ਉਹਨਾਂ ਕੋਲੋਂ ਮਿਲ ਜੂਗੀ। ਤੁਸੀਂ ਵੀਹ ਕੁ ਰੁਪਏ ਦੀ ਜਾਂ ਤੀਹ ਰੁਪਏ ਦੀ ਲਿਆ ਕੇ ਲਿਆ ਸਕਦੇ ਹੋ, ਉਹਨੂੰ ਕੋਈ ਜ਼ਿਆਦਾ ਕੋਸਟਲੀ ਨਹੀਂ ਮਿਲਦੀ ਉਹ। ਉਹਨੂੰ ਲਿਆ ਕੇ ਸਭ ਤੋਂ ਪਹਿਲਾਂ ਉਹਨੂੰ ਤੁਸੀਂ ਥੋੜ੍ਹਾ ਜਿਹਾ ਪਾਣੀ ਪਾ ਕੇ, ਅੱਧਾ ਗਲਾਸ ਪਾਣੀ ਦਾ ਪਾ ਲਓ ਅਤੇ ਥੋੜ੍ਹੀ ਜਿਹੀ ਖਲ ਲੈ ਕੇ ਕਿਸੇ ਵੀ ਬਰਤਨ ਦੇ ਵਿੱਚ ਉਹਨੂੰ ਗਰਮ ਕਰ ਲਓ। ਅਗਰ ਤੁਹਾਨੂੰ ਹੈ ਨਾ ਇੱਦਾਂ ਨਹੀਂ ਹੈ ਤਾਂ ਵੀਡੀਓ ਸੇਵ ਕਰਕੇ ਰੱਖ ਸਕਦੇ ਹੋ, ਨਹੀਂ ਤੁਸੀਂ ਕਾਪੀ ਪੈਨ 'ਤੇ ਲਿਖ ਲਓ, ਕਿਉਂਕਿ ਇੱਦਾਂ ਯਾਦ ਨਹੀਂ ਰਹਿੰਦਾ ਹੁੰਦਾ, ਆਪਾਂ ਕਈ ਵਾਰੀ ਭੁੱਲ ਜਾਂਦੇ ਹਾਂ ਨਾ। ਤੁਸੀਂ ਨਾ ਇਹ ਨੁਸਖਾ ਜ਼ਰੂਰ ਅਜਮਾਈ, ਮਤਲਬ ਕਿ ਟਰਾਈ ਕਰਕੇ ਦੇਖਣਾ, ਫਿਰ ਮੈਨੂੰ ਦੱਸਣਾ ਵੀ ਕਿੰਨਾ ਕੁ ਤੁਹਾਨੂੰ ਫਰਕ ਪਿਆ। ਹਾਂਜੀ, ਜਿਹੜੀ ਆਪਣੀ ਉਹ ਖਲ ਹੈਗੀ ਨਾ, ਉਹਨੂੰ ਆਪਾਂ ਨੇ ਲੈ ਲੈਣਾ, ਥੋੜ੍ਹੀ ਜਿਹੀ ਖਲ ਲੈ ਲੈਣੀ ਆ, ਉਹ ਜਿਹੜੀ ਸਰ੍ਹੋਂ ਦੇ ਤੇਲ ਦੇ ਨੀਚੇ ਬੈਠੀ ਹੁੰਦੀ ਹੈ। ਉਹਨੂੰ ਲੈ ਕੇ ਨਾ ਆਪਣੀਆਂ ਜਿਹੜੀਆਂ ਪੁੜਪੜੀਆਂ ਨੇ ਇਸ ਜਗ੍ਹਾ 'ਤੇ ਅਤੇ ਇਸ ਜਗ੍ਹਾ 'ਤੇ ਉਹਨੂੰ ਮਤਲਬ ਕਿ ਲਗਾ ਲੈਣਾ ਸਿੱਧੇ ਲੇਟ ਕੇ, ਬਸ ਇਸ ਜਾਂ ਮਤਲਬ ਕਿ ਲਗਾ ਥੋੜ੍ਹਾ ਉਹਨੂੰ ਲਗਾ ਕੇ ਇਸ ਲਗਾ ਲੈਣਾ, ਇਸ ਤਰੀਕੇ ਨਾਲ ਲਗਾ ਲੈਣਾ। ਉਸ ਤੋਂ ਬਾਅਦ ਠੰਡੇ ਪਾਣੀ ਦੀ ਪੱਟੀ, ਬਿਲਕੁਲ ਠੰਡਾ ਪਾਣੀ ਜਿਹੜਾ ਬਰਫ਼ ਵਾਲਾ ਹੁੰਦਾ, ਉਹਨੂੰ ਲੈ ਕੇ ਆਪਣੀਆਂ ਅੱਖਾਂ ਦੇ ਉੱਪਰ, ਜਿੱਦਾਂ ਕਿ ਆਪਾਂ ਕੋਈ ਵੀ ਹੈ ਨਾ ਰੁਮਾਲ ਲੈ ਲਓ, ਕੋਈ ਚੀਜ਼ ਲੈ ਲਓ, ਕੁਛ ਵੀ ਲੈ ਲਓ, ਤੁਸੀਂ ਨਾ ਉਸਦੇ ਮਤਲਬ ਕਿ ਇਸ ਤਰੀਕੇ ਨਾਲ ਫੋਲਡ ਕਰਕੇ ਜਿੱਦਾਂ ਆਪਾਂ ਕਰ ਲੈਂਦੇ ਹੁੰਦੇ ਹਾਂ, ਉਹਨੂੰ ਨਾ ਬਿਲਕੁਲ ਠੰਡੇ ਪਾਣੀ ਦੇ ਵਿੱਚ ਭਿਉਂ ਲਓ, ਡਿਪ ਕਰ ਲਓ, ਫਿਰ ਉਸ ਨੂੰ ਨਾ ਇਸ ਤਰੀਕੇ ਨਾਲ ਅੱਖਾਂ 'ਤੇ ਰੱਖ ਲਓ। ਪਹਿਲਾਂ ਖਲ ਲਗਾ ਲੈਣੀ ਹੈ, ਉਸ ਤੋਂ ਬਾਅਦ ਉਹਨੂੰ ਅੱਖਾਂ 'ਤੇ ਰੱਖ ਲਿਓ। ਇਹ ਨੁਸਖਾ ਨਾ ਜਿਨ੍ਹਾਂ ਦੇ ਕੋਲੇ ਹੈਗਾ, ਜਿਹੜੇ ਪਿੰਡਾਂ ਦੇ ਵਿੱਚ ਰਹਿ ਰਹੇ ਨੇ, ਉਹ ਅੱਜ ਹੀ ਯੂਜ਼ ਕਰਕੇ ਦੇਖਿਓ, ਤੁਹਾਨੂੰ ਖੁਦ ਹੀ ਪਤਾ ਚੱਲ ਜਾਏਗਾ ਵੀ ਮੈਂ ਸੱਚ ਬੋਲ ਰਹੀ ਹਾਂ ਜਾਂ ਕੀ ਬੋਲ ਰਹੀ ਹਾਂ। ਅਗਰ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ ਦਾ ਬਟਨ ਪਲੀਜ਼ ਜ਼ਰੂਰ ਦਬਾ ਦਿਆ ਕਰੋ।